ਰੋਜ਼ਾਨਾ ਜੀਵਨ ਵਿੱਚ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਹਾਲਾਤ ਅਜਿਹੇ ਵੀ ਬਣ ਜਾਂਦੇ ਹਨ ਕਿ ਜ਼ਿੰਦਗੀ ਉਦਾਸ ਹੋ ਜਾਂਦੀ ਹੈ, ਨੀਰਸ ਬਣ ਜਾਂਦੀ ਹੈ। ਲੱਗਦਾ ਹੈ ਕਿ ਜ਼ਿੰਦਗੀ ਵਿੱਚ ਜੋ ਕੁਝ ਅਸੀਂ ਕਰਨਾ ਚਾਹੁੰਦੇ ਸਾਂ ਉਹ ਹੋ ਨਹੀਂ ਰਿਹਾ, ਇਸ ਲਈ ਇਹ ਪੂਰੀ ਜ਼ਿੰਦਗੀ ਹੀ ਬੇਕਾਰ ਹੈ। ਕਈ ਵਾਰ ਸਮੇਂ ਦਾ ਅਜਿਹਾ ਚੱਕਰ ਚੱਲਦਾ ਹੈ, ਉਹ ਕੁਝ ਜ਼ਿੰਦਗੀ ਵਿੱਚ ਵਾਪਰ ਜਾਂਦਾ ਹੈ ਜਿਸ ਦਾ ਸਾਨੂੰ ਚਿੱਤ ਚੇਤਾ ਨਹੀਂ ਹੁੰਦਾ। ਜਿਵੇਂ ਕੋਈ ਬਿਮਾਰੀ ਘੇਰ ਲੈਂਦੀ ਹੈ ਜਾਂ ਕੋਈ ਆਪਣਾ ਜਿਹਨੂੰ ਅਸੀਂ ਆਪਣਾ ਸਮਝਦੇ ਹਾਂ ਉਹ ਫਰੇਬ ਕਰ ਜਾਂਦਾ ਹੈ, ਧੋਖਾ ਕਰ ਜਾਂਦਾ ਹੈ, ਕਾਰੋਬਾਰ ਵਿੱਚ ਨੁਕਸਾਨ ਹੋ ਜਾਂਦਾ ਹੈ, ਜੋ ਸੋਚਿਆ ਹੁੰਦਾ ਹੈ ਉਹ ਹੁੰਦਾ ਨਹੀਂ, ਮਨ ਬੁਝ ਜਾਂਦਾ ਹੈ। ਜਦੋਂ ਮਨ ਗਹਿਰੀ ਉਦਾਸੀ ਵਿੱਚ ਹੋਵੇ, ਜਦੋਂ ਮਨ ਨਿਰਾਸ਼ਾ ਦੇ ਆਲਮ ਵਿੱਚ ਚਲਾ ਜਾਵੇ, ਤਾਂ ਅਜਿਹੀ ਹਾਲਤ ਵਿੱਚ ਆਪਣੇ ਮਨ ਨੂੰ ਚੜ੍ਹਦੀ ਕਲਾ ਵਿੱਚ ਕਿਵੇਂ ਰੱਖੀਏ? ਇਸ ਵੀਡੀਓ ਨੂੰ ਪੂਰਾ ਦੇਖ ਕੇ ਤੁਹਾਡਾ ਜ਼ਿੰਦਗੀ ਪ੍ਰਤੀ ਨਜ਼ਰੀਆ ਇੱਕਦਮ ਬਦਲ ਜਾਏਗਾ। ਤੁਹਾਨੂੰ ਹਰ ਉਦਾਸੀ ਚੋਂ ਬਾਹਰ ਕੱਢਣ ਲਈ ਇਹ ਗੱਲਬਾਤ ਤੇ ਇੱਕ ਛੋਟੀ ਜਿਹੀ ਇਸ ਵਿਚਲੀ ਕਹਾਣੀ ਜ਼ਿੰਦਗੀ ਭਰ ਤੁਹਾਡੀ ਅਗਵਾਈ ਕਰਦੀ ਰਹੇਗੀ। ਪਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੋਚ ਵਿਚਾਰ ਟੀਵੀ ਨਾਲ ਸਾਂਝ ਬਣਾਈ ਰੱਖਣ ਲਈ ਮਿਹਰਬਾਨੀ ਕਰਕੇ ਸੋਚ ਵਿਚਾਰ ਟੀਵੀ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅਗਾਂਹ ਆਪਣੇ ਦੋਸਤਾਂ ਤੱਕ, ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਇੱਕ ਵਾਰ ਇੱਕ ਦੂਰ ਦੁਰਾਡੇ ਜੰਗਲ ਵਿੱਚ ਇੱਕ ਛੋਟਾ ਜਿਹਾ ਪਿੰਡ ਵਸਿਆ ਹੋਇਆ ਸੀ। ਇਸ ਪਿੰਡ ਦੇ ਲੋਕ ਆਪਣੇ ਰੁਜ਼ਗਾਰ ਲਈ ਘੋੜੇ ਪਾਲਦੇ ਸਨ ਤੇ ਇਹਨਾਂ ਦਾ ਵਪਾਰ ਕਰਦੇ ਸਨ। ਦੂਰ ਦੁਰਾਡੇ ਇਲਾਕਿਆਂ ਤੋਂ ਬਹੁਤ ਸਾਰੇ ਵਪਾਰੀ ਇਸ ਪਿੰਡ ਵਿੱਚ ਘੋੜੇ ਖਰੀਦਣ ਲਈ ਆਉਂਦੇ। ਇਸ ਪਿੰਡ ਦੇ ਕਿਸਾਨ ਦੇ ਕੋਲ ਇੱਕ ਬੜਾ ਵਿਲੱਖਣ ਤੇ ਆਲਾ ਕਿਸਮ ਦਾ ਘੋੜਾ ਸੀ। ਕਿਹਾ ਜਾਂਦਾ ਸੀ ਕਿ ਇਸ ਤਰ੍ਹਾਂ ਦੇ ਘੋੜੇ ਬਹੁਤ ਘੱਟ ਮਿਲਦੇ ਆ। ਇਹ ਘੋੜਾ ਇੱਕ ਵਾਰ ਇੱਕ ਵਪਾਰੀ ਨੂੰ ਪਸੰਦ ਆ ਗਿਆ। ਉਸਨੇ ਘੋੜੇ ਦੇ ਮਾਲਕ ਕਿਸਾਨ ਨੂੰ ਕਿਹਾ ਕਿ ਇਹ ਘੋੜਾ ਸਾਨੂੰ ਵੇਚ ਦੇ, ਅਸੀਂ ਇਸ ਦੀ ਚੰਗੀ ਕੀਮਤ ਤੈਨੂੰ ਦੇਣ ਲਈ ਤਿਆਰ ਹਾਂ। ਕਿਸਾਨ ਨੇ ਨਾ ਕਰ ਦਿੱਤੀ। ਵਪਾਰੀ ਨੇ ਕਿਹਾ ਕਿ ਮੈਂ ਇਸ ਘੋੜੇ ਦੇ ਬਦਲੇ ਤੈਨੂੰ ਦੋ ਘੋੜਿਆਂ ਦੀ ਕੀਮਤ ਦੇਣ ਲਈ ਤਿਆਰ ਹਾਂ, ਪਰ ਇਸ ਤੇ ਵੀ ਕਿਸਾਨ ਨਾ ਮੰਨਿਆ। ਪਿੰਡ ਦੇ ਲੋਕ ਉਸ ਸਮੇਂ ਜੋ ਇਹ ਸਾਰਾ ਕੁਝ ਦੇਖ ਰਹੇ ਸਨ, ਉਹਨਾਂ ਨੇ ਦੇਖਿਆ ਕਿ ਆਖਰ ਤੇ ਵਪਾਰੀ ਨੇ ਕਿਹਾ ਕਿ ਤਿੰਨ ਘੋੜਿਆਂ ਦੀ ਕੀਮਤ, ਫਿਰ ਵਪਾਰੀ ਨੇ ਕਿਹਾ ਕਿ ਚਾਰ, ਤੇ ਇਸ ਤੋਂ ਮਗਰੋਂ ਪੰਜ ਘੋੜਿਆਂ ਦੀ ਕੀਮਤ ਦੇਣ ਦੀ ਪੇਸ਼ਕਸ਼ ਕਿਸਾਨ ਨੂੰ ਕੀਤੀ। ਪਰ ਕਿਸਾਨ ਨੇ ਕਿਹਾ ਕਿ ਇਸ ਘੋੜੇ ਨੂੰ ਅਸੀਂ ਸਾਰੇ ਪਰਿਵਾਰ ਨੇ ਬਚਪਨ ਤੋਂ ਪਾਲਿਆ ਹੈ, ਇਹ ਸਾਡੇ ਪਰਿਵਾਰ ਦੇ ਜੀਆਂ ਵਾਂਗ ਹੈ। ਉਹਨੇ ਕਿਹਾ ਕਿ ਇਹ ਸਾਡੇ ਪਰਿਵਾਰ ਦੇ ਇੱਕ ਤਰ੍ਹਾਂ ਨਾਲ ਮੈਂਬਰ ਵਾਂਗ ਹੈ, ਇਸ ਲਈ ਮੈਂ ਇਸ ਘੋੜੇ ਨੂੰ ਵੇਚ ਨਹੀਂ ਸਕਦਾ।
ਵਪਾਰੀ ਨਿਰਾਸ਼ ਹੋ ਕੇ ਚਲਾ ਗਿਆ। ਪਿੰਡ ਦੇ ਲੋਕ ਜਿਹੜੇ ਪੂਰੇ ਇਸ ਘਟਨਾਕ੍ਰਮ ਨੂੰ ਦੇਖ ਰਹੇ ਸਨ, ਉਹ ਬੜੇ ਹੈਰਾਨ ਹੋਏ ਕਿ ਇੰਨੀ ਵੱਡੀ ਕੀਮਤ ਮਿਲਦੀ ਸੀ, ਪਰ ਇਸ ਮੂਰਖ ਨੇ ਲਈ ਨਹੀਂ, ਇਹਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ। ਕੁਝ ਦਿਨ ਹੋਰ ਬੀਤੇ, ਉਹ ਘੋੜਾ ਇੱਕ ਦਿਨ ਜੰਗਲ ਵਿੱਚ ਚਰਨ ਗਿਆ, ਪਰ ਵਾਪਸ ਨਹੀਂ ਆਇਆ। ਕਿਸਾਨ ਦੇ ਜਵਾਨ ਪੁੱਤਰ ਨੇ ਬਹੁਤ ਭਾਲ ਕੀਤੀ, ਦੂਰ ਦੂਰ ਤੱਕ ਉਹਨੇ ਘੋੜੇ ਨੂੰ ਭਾਲਿਆ, ਪਰ ਘੋੜਾ ਨਹੀਂ ਮਿਲਿਆ। ਪਿੰਡ ਦੇ ਲੋਕ ਅਫਸੋਸ ਕਰਨ ਕਿਸਾਨ ਕੋਲ ਆਏ ਕਿ ਅਜੇ ਦੋ ਦਿਨ ਪਹਿਲਾਂ ਪੰਜ ਘੋੜਿਆਂ ਦੀ ਕੀਮਤ ਇਸ ਘੋੜੇ ਦੇ ਇਵਜ਼ ਵਿੱਚ ਮਿਲਦੀ ਸੀ, ਲੈ ਲੈਂਦੇ ਤਾਂ ਕਿੰਨਾ ਚੰਗਾ ਹੁੰਦਾ। ਹੁਣ ਘੋੜਾ ਗਵਾਚ ਗਿਆ ਹੈ, ਬਹੁਤ ਮਾੜੀ ਗੱਲ ਹੋਈ। ਉਹ ਕਿਸਾਨ ਜਿਸ ਦਾ ਉਹ ਘੋੜਾ ਸੀ, ਬੜਾ ਸਬਰ ਰੱਖਣ ਵਾਲਾ ਇਨਸਾਨ ਸੀ। ਉਸ ਕਿਹਾ ਕਿ ਕੀ ਮਾੜਾ ਤੇ ਕੀ ਚੰਗਾ, ਇਹਦਾ ਨਿਰਣਾ ਅਸੀਂ ਅੱਜ ਕਿਵੇਂ ਕਰ ਸਕਦੇ ਹਾਂ? ਇਹ ਸਭ ਕੁਝ ਦਾ ਫੈਸਲਾ ਤਾਂ ਭਵਿੱਖ ਦੇ ਗਰਭ ਵਿੱਚ ਹੈ। ਉਹਨੇ ਕਿਹਾ ਕਿ ਆਉਣ ਵਾਲਾ ਸਮਾਂ ਫੈਸਲਾ ਕਰੇਗਾ ਕਿ ਕੀ ਚੰਗਾ ਹੋ ਰਿਹਾ, ਕੀ ਮਾੜਾ ਹੋ ਰਿਹਾ। ਅਸੀਂ ਹੁਣੇ ਕੁਝ ਨਹੀਂ ਕਹਿ ਸਕਦੇ ਕਿ ਕੀ ਚੰਗਾ ਹੈ ਤੇ ਕੀ ਮਾੜਾ ਹੈ। ਕੁਝ ਦਿਨ ਬੀਤੇ, ਉਹ ਘੋੜਾ ਵਾਪਸ ਆ ਗਿਆ। ਪਰ ਦੋਸਤੋ, ਉਹ ਘੋੜਾ ਇਕੱਲਾ ਨਹੀਂ ਆਇਆ, ਉਹਦੇ ਨਾਲ ਚਰਦੇ ਚਰਦੇ ਛੇ ਹੋਰ ਘੋੜੇ ਵੀ ਹਰਲ ਹਰਲ ਕਰਦੇ ਕਿਸਾਨ ਦੇ ਘਰ ਆ ਵੜੇ। ਲੋਕ ਬੜੇ ਹੈਰਾਨ ਹੋਏ ਕਿ ਇੱਕ ਘੋੜਾ ਗਿਆ ਸੀ ਤੇ ਉਹਦੇ ਨਾਲ ਛੇ ਘੋੜੇ ਹੋਰ ਆ ਗਏ। ਇਹ ਤਾਂ ਬਹੁਤ ਕਮਾਲ ਦੀ ਗੱਲ ਹੋ ਗਈ। ਇਸ ਤਰ੍ਹਾਂ ਦੀ ਗੱਲ ਤਾਂ ਕਦੇ ਲਹਿੰਦੇ ਚੜ੍ਹਦੇ ਸੁਣੀ ਨਹੀਂ ਸੀ। ਕਿੰਨੀ ਵੱਡੀ ਗੱਲ ਹੈ। ਲੋਕ ਕਿਸਾਨ ਨੂੰ ਮੁਬਾਰਕਬਾਦ ਦੇਣ ਆਏ, ਵਧਾਈ ਦੇਣ ਆਏ ਕਿ ਤੁਸੀਂ, ਤੁਹਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਤੁਸੀਂ ਮਾਲਾ ਮਾਲ ਹੋ ਗਏ। ਪਰ ਕਿਸਾਨ ਨੇ ਫਿਰ ਉਹੀ ਗੱਲ ਕਹੀ। ਉਹਨੇ ਕਿਹਾ ਕਿ ਕੀ ਚੰਗਾ ਤੇ ਕੀ ਮਾੜਾ, ਇਹ ਭਵਿੱਖ ਦੱਸੇਗਾ, ਹੁਣੇ ਅਸੀਂ ਇਸ ਦਾ ਫੈਸਲਾ ਨਹੀਂ ਕਰ ਸਕਦੇ। ਪਿੰਡ ਦੇ ਲੋਕ ਬੜੇ ਹੈਰਾਨ ਸਨ ਕਿ ਇਸ ਬੰਦੇ ਨੂੰ ਕੀ ਹੋ ਗਿਆ, ਇੰਨੀ ਵੱਡੀ ਖੁਸ਼ੀ ਦੀ ਗੱਲ ਹੈ, ਪਰ ਇਹ ਕਹਿ ਰਿਹਾ ਕਿ ਭਵਿੱਖ ਦੱਸੇਗਾ। ਕੁਝ ਦਿਨ ਹੋਰ ਬੀਤੇ, ਕਿਸਾਨ ਦਾ ਜਿਹੜਾ ਨੌਜਵਾਨ ਪੁੱਤਰ ਸੀ, ਇੱਕ ਨਵੇਂ ਆਏ ਘੋੜੇ, ਜਿਹੜੇ ਛੇ ਘੋੜੇ ਨਾਲ ਆਏ ਸੀ ਉਸ ਦੇ ਘੋੜੇ ਦੇ, ਉਹਨਾਂ ਚੋਂ ਇੱਕ ਘੋੜੇ ਨੂੰ ਲੈ ਕੇ ਉਹਦੇ ਤੇ ਸਵਾਰੀ ਕਰਨ ਲਈ ਉਹਨੂੰ ਜੰਗਲ ਵੱਲ ਨੂੰ ਲੈ ਗਿਆ। ਘੋੜਾ ਬੜਾ ਅੜਬ ਸੀ। ਉਸਨੇ ਸਵਾਰ ਨੂੰ ਹੇਠਾਂ ਡੇਗਤਾ, ਭੱਜਦਿਆਂ ਭੱਜਦਿਆਂ ਸਵਾਰ ਨੂੰ ਹੇਠਾਂ ਡੇਗ ਦਿੱਤਾ ਤੇ ਡਿੱਗਣ ਨਾਲ ਕਿਸਾਨ ਦੇ ਪੁੱਤਰ ਦੀ ਲੱਤ ਟੁੱਟ ਗਈ। ਪਿੰਡ ਦੇ ਲੋਕ ਉਸ ਦਿਨ ਉਸ ਸ਼ਾਮ ਨੂੰ ਫਿਰ ਆਏ, ਆਖਣ ਲੱਗੇ ਕਿ ਇਸ ਤੋਂ ਚੰਗਾ ਹੁੰਦਾ ਕਿ ਘੋੜੇ ਆਉਂਦੇ ਹੀ ਨਾ, ਜਿਹੜਾ ਘੋੜਾ ਗਿਆ ਸੀ ਉਹ ਵੀ ਨਾ ਆਉਂਦਾ। ਹੁਣ ਬੱਚੇ ਨੂੰ ਇੱਕ ਤਰ੍ਹਾਂ ਦੀ ਬੱਜ ਲੱਗ ਗਈ ਹੈ, ਲੱਤ ਟੁੱਟ ਗਈ ਹੈ, ਹੁਣ ਪਤਾ ਨਹੀਂ ਕਦੋਂ ਠੀਕ ਹੋਵੇ। ਕਿਸਾਨ ਬੜਾ ਸਬਰ ਵਾਲਾ ਸੀ। ਉਸਨੇ ਫਿਰ ਕਿਹਾ ਕਿ ਜੋ ਕੁਝ ਹੋ ਰਿਹਾ ਹੈ, ਕੀ ਪਤਾ ਉਹ ਚੰਗਾ ਹੀ ਹੋ ਰਿਹਾ ਹੋਵੇ, ਹੁਣੇ ਆਪਾਂ ਇਸ ਗੱਲ ਦਾ ਫੈਸਲਾ ਕਿਵੇਂ ਕਰ ਸਕਦੇ ਹਾਂ? ਇਸ ਦਾ ਨਿਰਣਾ ਤਾਂ ਆਉਣ ਵਾਲਾ ਸਮਾਂ ਕਰੇਗਾ। ਕੁਝ ਦਿਨ ਹੋਰ ਬੀਤੇ, ਉਸ ਦੇਸ਼, ਜਿਸ ਦੇਸ਼ ਦੇ ਵਿੱਚ ਉਹ ਲੋਕ ਰਹਿ ਰਹੇ ਸਨ, ਉਸ ਦੇਸ਼ ਦੇ ਰਾਜੇ ਦੀ ਕਿਸੇ ਦੂਜੇ ਦੇਸ਼ ਦੇ ਰਾਜੇ ਨਾਲ ਜੰਗ ਲੱਗ ਗਈ। ਫੌਜ ਪਿੰਡ ਦੇ ਵਿੱਚ ਆਈ, ਸਾਰੇ ਨੌਜਵਾਨ ਮੁੰਡਿਆਂ ਨੂੰ ਲੜਨ ਲਈ, ਜੰਗ ਦੇ ਵਿੱਚ ਝੋਕਣ ਲਈ ਉਹ ਫੌਜ ਜ਼ਬਰਦਸਤੀ ਅੱਗੇ ਲਾ ਕੇ ਲੈ ਗਈ। ਪਰ ਕਿਸਾਨ ਦੇ ਪੁੱਤਰ ਦੀ ਲੱਤ ਟੁੱਟੀ ਹੋਣ ਕਰਕੇ ਫੌਜੀ ਉਸ ਨੂੰ ਛੱਡ ਗਏ। ਪਿੰਡ ਦੇ ਲੋਕ ਉਸ ਸ਼ਾਮ ਨੂੰ ਫੇਰ ਇੱਕ ਵਾਰ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੇ ਕੋਲ ਆਏ ਕਿ ਤੁਹਾਡਾ ਪੁੱਤਰ ਲੱਤ ਟੁੱਟੀ ਹੋਣ ਕਰਕੇ ਬਚ ਗਿਆ, ਸਾਡੇ ਸਭ ਦੇ ਤਾਂ ਨੌਜਵਾਨ ਪੁੱਤਰਾਂ ਨੂੰ ਫੌਜ ਲੜਨ ਲਈ, ਜੰਗ ਦੇ ਵਿੱਚ ਝੋਕਣ ਲਈ ਜ਼ਬਰਦਸਤ ਜ਼ਬਰਦਸਤੀ ਲੈ ਗਈ ਹੈ। ਕਿਸਾਨ ਨੇ ਫਿਰ ਉਹੀ ਜਵਾਬ ਦਿੱਤਾ ਕਿ ਕੀ ਚੰਗਾ ਤੇ ਕੀ ਮਾੜਾ, ਇਸ ਦਾ ਫੈਸਲਾ ਆਉਣ ਵਾਲਾ ਸਮਾਂ ਕਰੇਗਾ, ਅਸੀਂ ਹੁਣੇ ਇਸ ਦਾ ਕੋਈ ਫੈਸਲਾ ਨਹੀਂ ਕਰ ਸਕਦੇ। ਇਸ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਸਾਡੇ ਲਈ ਕੀ ਚੰਗਾ ਹੈ ਤੇ ਕੀ ਮਾੜਾ ਹੈ, ਅਸੀਂ ਇਸ ਦਾ ਫੈਸਲਾ ਜਦੋਂ ਤੁਰੰਤ ਕਰਨ ਲੱਗ ਪੈਂਦੇ ਹਾਂ, ਪਰ ਅੱਗੇ ਜਾ ਕੇ ਹੋ ਸਕਦਾ ਹੈ ਕਿ ਜਿਸ ਨੂੰ ਅਸੀਂ ਮਾੜਾ ਸਮਝ ਰਹੇ ਹੋਈਏ ਉਹ ਸਾਡੇ ਲਈ ਚੰਗਾ ਸਾਬਤ ਹੋਵੇ। ਜੋ ਕੁਝ ਹੋ ਵਾਪਰ ਰਿਹਾ ਹੋਵੇ, ਸਾਨੂੰ ਬਹੁਤ ਬੁਰਾ ਲੱਗ ਰਿਹਾ ਹੋਵੇ, ਹੋ ਸਕਦਾ ਹੈ ਕਿ ਭਵਿੱਖ ਲਈ ਉਹ ਸਾ ਭਵਿੱਖ ਵਿੱਚ ਉਹ ਸਾਡੇ ਲਈ ਚੰਗਾ ਹੋਵੇ। ਕਹਿੰਦੇ ਹਨ ਕਿ ਇੱਕ ਬੰਦੇ ਦੀ ਬੱਸ ਨਿਕਲ ਗਈ, ਉਹ ਘਰ ਦੇ ਜੀਆਂ ਨਾਲ ਲੜਾਈ ਕਲੇਸ਼ ਕਰਨ ਲੱਗ ਪਿਆ ਕਿ ਉਹਨਾਂ ਨੇ ਸਮੇਂ ਸਿਰ ਉਹਦੇ ਕੱਪੜੇ, ਉਹਦਾ ਹੋਰ ਜਿਹੜਾ ਸਮਾਨ ਉਹਨੇ ਲੈ ਕੇ ਜਾਣਾ ਸੀ, ਉਹ ਉਹਨੂੰ ਤਿਆਰ ਹੋਣ ਵਿੱਚ ਉਹਨਾਂ ਨੇ ਮਦਦ ਕਿਉਂ ਨਹੀਂ ਕੀਤੀ। ਕੁਝ ਸਮੇਂ ਬਾਅਦ ਖਬਰ ਆਈ ਕਿ ਉਹ ਬੱਸ, ਜਿਸ ਬੱਸ 'ਤੇ ਉਹਨੇ ਚੜ੍ਹਨਾ ਸੀ ਅਤੇ ਚੜ੍ਹਦਾ ਚੜ੍ਹਦਾ ਰਹਿ ਗਿਆ ਸੀ, ਉਸ ਬੱਸ ਦਾ ਐਕਸੀਡੈਂਟ ਹੋ ਗਿਆ, ਬਹੁਤ ਸਾਰੀਆਂ ਸਵਾਰੀਆਂ ਜ਼ਖਮੀ ਹੋ ਗਈਆਂ। ਜਿਹੜੀ ਸਥਿਤੀ ਉਸ ਬੰਦੇ ਨੂੰ ਬਹੁਤ ਬੁਰੀ ਲੱਗ ਰਹੀ ਸੀ, ਜਿਸ ਲਈ ਉਹ ਆਪਣੇ ਜੀਆਂ 'ਤੇ ਲੋਹਾ ਲਾਖਾ ਹੋ ਰਿਹਾ ਸੀ, ਉਹ ਸਥਿਤੀ ਇੱਕ ਤਰ੍ਹਾਂ ਨਾਲ ਉਹਨੂੰ ਹੁਣ ਚੰਗੀ ਲੱਗਣ ਲੱਗ ਪਈ। ਉਹ ਸਥਿਤੀ ਜਿਸ ਵਿੱਚ ਉਹਦਾ ਬੱਸ ਤੋਂ ਪਛੜ ਜਾਣਾ ਉਸ ਨੂੰ ਇੱਕ ਤਰ੍ਹਾਂ ਨਾਲ ਬੁਰਾ ਲੱਗ ਰਿਹਾ ਸੀ, ਹੁਣ ਉਹਨੂੰ ਚੰਗਾ ਲੱਗਣ ਲੱਗ ਪਿਆ। ਜਿਹੜੇ ਆਪਣੇ ਪਰਿਵਾਰ ਦੇ ਜੀਆਂ 'ਤੇ ਉਹ ਕੁਝ ਸਮਾਂ ਪਹਿਲਾਂ ਖਫਾ ਸੀ, ਉਹ ਜੀਅ ਵੀ ਉਸ ਨੂੰ ਚੰਗੇ ਲੱਗਣ ਲੱਗ ਪਏ। ਆਪਣੇ ਭਵਿੱਖ ਨੂੰ ਚੰਗਾ ਬਣਾਉਣ ਲਈ ਸਾਨੂੰ ਯਤਨਸ਼ੀਲ ਰਹਿਣਾ ਚਾਹੀਦਾ ਹੈ। ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਕੁਝ ਚੰਗਾ ਸੋਚੀਏ, ਅਸੀਂ ਆਪਣੇ ਆਲੇ ਦੁਆਲੇ ਨੂੰ, ਆਪਣੇ ਸਮਾਜ ਨੂੰ, ਅਸੀਂ ਜਿਸ ਸਮਾਜ ਦੇ ਵਿੱਚ ਰਹਿ ਰਹੇ ਹਾਂ ਉਹਦੇ ਲਈ ਕੁਝ ਚੰਗਾ ਕਰੀਏ, ਚੰਗੇ ਦੀ ਸਿਰਜਣਾ ਕਰੀਏ, ਚੰਗੇ ਲਈ ਯਤਨਸ਼ੀਲ ਹੋਈਏ। ਪਰ ਇਸ ਦੇ ਬਾਵਜੂਦ ਵੀ ਜੇਕਰ ਨਤੀਜੇ ਸਾਡੀ ਆਸ ਮੁਤਾਬਕ ਨਹੀਂ ਆਉਂਦੇ ਤੇ ਸਾਨੂੰ ਉਸ ਕਹਾਣੀ ਵਿਚਲੇ ਉਸ ਕਿਸਾਨ ਵਾਂਗ ਨਿਰਾਸ਼ ਨਹੀਂ ਹੋਣਾ ਚਾਹੀਦਾ।
ਇੱਕ ਤਰ੍ਹਾਂ ਨਾਲ ਜੋ ਕੁਝ ਸਾਨੂੰ ਵਰਤਮਾਨ ਵਿੱਚ ਚੰਗਾ ਲੱਗ ਨਹੀਂ ਲੱਗ ਰਿਹਾ, ਭਵਿੱਖ ਵਿੱਚ ਇਹ ਸਾਡੇ ਲਈ ਬਹੁਤ ਚੰਗਾ ਸਾਬਤ ਵੀ ਹੋ ਸਕਦਾ ਹੈ। ਇਸ ਤਰ੍ਹਾਂ ਕਰਕੇ ਅਸੀਂ ਆਪਣੇ ਮਨ ਨੂੰ ਹਰ ਮੁਸ਼ਕਲ ਤੋਂ ਇੱਕ ਤਰ੍ਹਾਂ ਨਾਲ ਉਹਨੂੰ ਹਰ ਮੁਸ਼ਕਲ ਤੋਂ ਬਾਹਰ ਕੱਢ ਸਕਦੇ ਹਾਂ ਤੇ ਮੁਸ਼ਕਲ ਤੋਂ ਮੁਸ਼ਕਲ ਹਾਲਾਤ ਵਿੱਚ ਵੀ ਆਪਣੇ ਜਿਹੜੇ ਹੌਸਲੇ ਨੇ ਉਹਨਾਂ ਨੂੰ ਬੁਲੰਦ ਰੱਖ ਸਕਦੇ ਹਾਂ। ਇੱਥੇ ਇੱਕ ਗੱਲ ਹੋਰ ਵੀ ਬਹੁਤ ਮਹੱਤਵਪੂਰਨ ਹੈ ਕਿ ਸਾਡੇ ਲਈ ਚੰਗਾ ਤਾਂ ਹੀ ਹੋਵੇਗਾ ਜੇਕਰ ਸਾਡਾ ਮਨ ਸਾਫ਼ ਹੋਵੇਗਾ, ਅਸੀਂ ਅੰਦਰੋਂ ਇਮਾਨਦਾਰੀ ਨਾਲ ਬਿਨਾਂ ਕਿਸੇ ਨਾਲ ਧੋਖਾ ਫਰੇਬ ਕੀਤਿਆਂ ਹਰ ਕੰਮ ਕਰ ਰਹੇ ਹੋਵਾਂਗੇ। ਸਾਡੀ ਸੋਚ ਵਿੱਚ ਮਾਨਵਵਾਦੀ ਸੋਚ ਹੋਵੇਗੀ ਤੇ ਤਾਂ ਹੀ ਅਸੀਂ ਕੁਝ ਚੰਗਾ ਸਿਰਜ ਰਹੇ ਹੋਵਾਂਗੇ ਤੇ ਤਾਂ ਹੀ ਜੋ ਕੁਝ ਅਸੀਂ ਕਰ ਰਹੇ ਹਾਂ ਉਹਦਾ ਆਉਣ ਵਾਲੇ ਸਮੇਂ ਵਿੱਚ ਨਤੀਜਾ ਚੰਗਾ ਹੋਵੇਗਾ। ਅਸੀਂ ਅੰਦਰੋਂ ਸਰਬੱਤ ਦਾ ਭਲਾ ਮੰਗਣ ਦਾ ਸੰਕਲਪ ਕਰੀਏ। ਜਿਵੇਂ ਸਿੱਖ ਧਰਮ ਵਿੱਚ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਤਾਕੀਦ ਕੀਤੀ ਗਈ ਹੈ, ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਗਈ ਹੈ। ਇਸੇ ਤਰ੍ਹਾਂ ਬੁੱਧ ਧਰਮ ਵਿੱਚ ਮਹਾਤਮਾ ਬੁੱਧ ਆਪਣੇ ਚੇਲਿਆਂ ਨੂੰ ਇਹ ਤਾਕੀਦ ਕਰਦੇ ਸਨ ਕਿ ਜੋ ਕੁਝ ਤੁਸੀਂ ਇਸ ਕੁਦਰਤ ਤੋਂ, ਕਾਇਨਾਤ ਤੋਂ ਆਪਣੇ ਲਈ ਮੰਗਦੇ ਹੋ, ਉਹਦੀ ਕਾਮਨਾ ਤੁਸੀਂ ਦੁਨੀਆ ਦੇ ਹਰ ਬੰਦੇ ਲਈ ਵੀ ਕਰੋ। ਭਾਵ ਜੋ ਕੁਝ ਜੋ ਤੁਸੀਂ ਆਪ ਚਾਹੁੰਦੇ ਹੋ ਉਹਦੀ ਕਾਮਨਾ ਤੁਸੀਂ ਹੋਰ ਲੋਕਾਂ ਲਈ ਵੀ, ਦੁਨੀਆ ਦੇ ਹਰ ਬੰਦੇ ਲਈ ਵੀ ਕਰੋ। ਜਦੋਂ ਸਾਡੇ ਅੰਦਰ ਅਜਿਹੀ ਭਾਵਨਾ ਪੈਦਾ ਹੋਏਗੀ ਤਾਂ ਸਾਡੇ ਅੰਦਰੋਂ ਦੂਈ, ਦਵੈਖ, ਈਰਖਾ, ਲੋਭ, ਲਾਲਚ ਤੇ ਕ੍ਰੋਧ ਮਿਟ ਜਾਣਗੇ। ਅਸੀਂ ਜੋ ਕੰਮ ਕਰਾਂਗੇ ਉਹਦਾ ਤੁਰੰਤ ਪ੍ਰਭਾਵ ਬੇਸ਼ੱਕ ਕੁਝ ਵੀ ਹੋਵੇ, ਭਵਿੱਖ ਵਿੱਚ ਉਹਦਾ ਪ੍ਰਭਾਵ ਸਾਡੇ ਲਈ ਚੰਗਾ ਸਾਬਤ ਹੋਏਗਾ। ਇੱਥੇ ਸਾਨੂੰ ਇਹ ਸਮਝਣ ਦੀ ਵੀ ਲੋੜ ਹੈ ਕਿ ਜਿਵੇਂ ਕਿਸੇ ਵਿਦਵਾਨ ਨੇ ਕਿਹਾ ਹੈ ਕਿ ਮਨ ਦੀ ਸ਼ਕਤੀ ਨੂੰ ਬੁਲੰਦ ਰੱਖਣ ਲਈ, ਆਪਣੇ ਆਪ ਨੂੰ ਹੌਸਲਾ ਦੇਣ ਲਈ ਇਹ ਸੁਝਾਅ ਦਿਓ। ਕੀ ਸੁਝਾਅ ਦਿਓ? ਕਿ ਇਹ ਵਕਤ ਵੀ ਬੀਤ ਜਾਏਗਾ। ਔਖੇ ਤੋਂ ਔਖਾ ਸਮਾਂ ਜਿਹੜਾ ਹੈ ਉਹਨੇ ਇੱਕ ਸਮੇਂ ਤੋਂ ਬਾਅਦ ਬੀਤ ਜਾਣਾ ਹੁੰਦਾ ਹੈ। ਇਸ ਲਈ ਸਾਨੂੰ ਹਰ ਸਥਿਤੀ ਵਿੱਚ ਸਬਰ ਸਹਿਜ ਬਣਾ ਕੇ ਰੱਖਣਾ ਚਾਹੀਦਾ ਹੈ। ਆਪਣੇ ਵੱਲੋਂ ਕੁਝ ਚੰਗਾ ਕਰਕੇ ਇਸ ਨੂੰ ਭਵਿੱਖ ਤੇ ਛੱਡ ਦੇਣਾ ਚਾਹੀਦਾ ਹੈ ਕਿ ਮਨ ਨੂੰ ਟਿਕਾਅ ਵਿੱਚ ਰੱਖ ਕੇ ਇਹ ਸੋਚਣਾ ਚਾਹੀਦਾ ਹੈ ਕਿ ਜੋ ਕੁਝ ਹੋਵੇਗਾ ਭਵਿੱਖ ਵਿੱਚ ਹੋਵੇਗਾ, ਉਹਦਾ ਨਤੀਜਾ ਬੇਸ਼ੱਕ ਜੋ ਮਰਜ਼ੀ ਹੋਵੇ, ਪਰ ਉਹ ਸਾਡੀ ਆਸ ਮੁਤਾਬਕ ਨਾ ਵੀ ਹੋਵੇ, ਪਰ ਜੋ ਵੀ ਹੋਵੇਗਾ ਉਹ ਸਾਡੇ ਲਈ ਚੰਗਾ ਹੀ ਹੋਵੇਗਾ। ਸੋ ਸਾਨੂੰ ਆਪਣੇ ਹੌਸਲੇ ਨੂੰ, ਆਪਣੇ ਮਨ ਦੀ ਤਾਕਤ ਨੂੰ, ਆਪਣੇ ਮਨ ਦੀ ਸ਼ਕਤੀ ਨੂੰ ਇਸ ਤਰ੍ਹਾਂ ਬੁਲੰਦ ਕਰਨਾ ਚਾਹੀਦਾ ਹੈ ਕਿ ਮੁਸ਼ਕਲ ਤੋਂ ਮੁਸ਼ਕਲ ਹਾਲਾਤ ਵਿੱਚ ਵੀ ਅਸੀਂ ਸਹਿਜ, ਸਬਰ ਤੇ ਟਿਕਾਅ ਬਣਾ ਕੇ ਰੱਖੀਏ। ਸੋਚ ਵਿਚਾਰ ਟੀਵੀ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।